ਆ ਆਪਣੇ ਪੰਜਾਬੀ ਸਿੱਖ ਸਰਦਾਰ ਭਰਾ UP ਤੋਂ, ਉੱਤਰ ਪ੍ਰਦੇਸ਼ ਤੋਂ ਪੰਜਾਬ ਆਏ ਨੇ ਤੇ ਆ ਇਹਨਾਂ ਦੀ ਇੱਕ ਵੀਡੀਓ ਸਾਹਮਣੇ ਆਈ ਹੈ। ਇਸ ਵੀਡੀਓ ਦੇ ਵਿੱਚ ਇਹ ਜਿਹੜਾ ਪੰਜਾਬ ਦੇ ਵਿੱਚ ਮੁੱਦਾ ਉੱਠਿਆ ਹੋਇਆ, ਭਈਏ ਭਜਾਓ ਪੰਜਾਬ ਬਚਾਓ, ਉਸ ਮੁੱਦੇ ਤੇ ਇਹਨਾਂ ਨੇ UP ਤੋਂ ਪੰਜਾਬ ਆ ਕੇ ਇੱਕ ਬਹੁਤ ਵੱਡਾ ਤੇ ਨਵਾਂ ਖੁਲਾਸਾ ਕੀਤਾ ਹੈ। ਤੇ ਇਹਨਾਂ ਦੀ ਇਸ ਵੀਡੀਓ ਨੂੰ ਵੇਖ ਕੇ ਬਹੁਤ ਕੁਝ ਸੋਚਣ ਸਮਝਣ ਲਈ ਮਜਬੂਰ ਹੋਣਾ ਪੈਂਦਾ ਹੈ। ਹੁਣ ਤੁਸੀਂ ਇਹਨਾਂ ਦੀਆਂ ਗੱਲਾਂ ਬਾਰੇ, ਇਹਨਾਂ ਦੇ ਖੁਲਾਸੇ ਬਾਰੇ ਤੇ ਇਹਨਾਂ ਦੀ ਵੀਡੀਓ ਬਾਰੇ ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖਿਓ, ਕਮੈਂਟ ਜ਼ਰੂਰ ਲਿਖਿਓ ਕਿ ਤੁਹਾਨੂੰ ਇਹਨਾਂ ਦੀਆਂ ਗੱਲਾਂ ਠੀਕ ਲੱਗਦੀਆਂ ਨੇ ਜਾਂ ਗਲਤ ਲੱਗਦੀਆਂ ਨੇ। ਇਹ ਵੀਰ ਜਦੋਂ UP ਤੋਂ, ਉੱਤਰ ਪ੍ਰਦੇਸ਼ ਤੋਂ ਪੰਜਾਬ ਆਏ ਨੇ ਤਾਂ ਇਹਨਾਂ ਦੀ ਆਹ ਵੀਡੀਓ ਜਿਹੜੀ ਕਈ ਚੈਨਲਾਂ ਤੇ ਚੱਲ ਰਹੀ ਹੈ, ਇਹਦੇ 'ਚ ਇਹਨਾਂ ਨੇ ਇਹ ਦੱਸਿਆ, ਇਹ ਕਹਿੰਦੇ ਜਦੋਂ ਇਸ ਟਾਈਮ ਪੰਜਾਬ ਦੇ ਵਿੱਚ ਭਈਏ ਭਜਾਓ, ਪ੍ਰਵਾਸੀ ਭਜਾਓ, ਗੈਰ ਪੰਜਾਬੀਆਂ ਨੂੰ ਪੰਜਾਬ ਚੋਂ ਕੱਢੋ, ਇੱਥੇ ਇਕੱਲੇ ਪੰਜਾਬੀ ਰਹਿਣਗੇ, ਇਹ ਨਾਅਰੇ ਲੱਗ ਰਹੇ ਨੇ, ਤਾਂ UP ਦੇ ਵਿੱਚ ਬੈਠਿਆਂ ਦੇ ਸਾਡੇ ਬੁਰੀ ਤਰ੍ਹਾਂ ਸਾਹ ਸੁੱਕੇ ਹੋਏ ਨੇ। ਇਹ ਦੱਸਦੇ ਨੇ ਕਿ UP ਦੇ ਵਿੱਚ ਅਸੀਂ ਲੱਖਾਂ ਪੰਜਾਬੀ ਪਰਿਵਾਰ ਰਹਿੰਦੇ ਹਾਂ ਪੂਰੇ UP ਦੇ ਵਿੱਚ। ਇਹਨਾਂ ਨੇ ਵੀਡੀਓ ਦੇ ਵਿੱਚ ਦੱਸਿਆ, ਇਹ ਕਹਿੰਦੇ ਅਸੀਂ ਬਿਜਨੌਰ ਜ਼ਿਲ੍ਹੇ ਤੇ ਮੁਰਾਦਾਬਾਦ ਜ਼ਿਲ੍ਹੇ ਦੇ ਵਿੱਚ ਅਸੀਂ ਉੱਥੇ ਵਸੇ ਹੋਏ ਹਾਂ। ਇਹ ਕਹਿੰਦੇ ਕਿ ਇੱਕੋ ਥਾਂ ਤੇ ਸਾਡੇ ਕੁਝ ਕੁ ਘਰਾਂ ਕੋਲ UP ਦੇ ਵਿੱਚ ਅਸੀਂ 500-600 ਕਿੱਲਾ ਜ਼ਮੀਨ ਲਈ ਹੋਈ ਹੈ। ਇਹ ਕਹਿੰਦੇ ਉੱਥੇ ਸਾਡੇ ਪੈਟਰੋਲ ਪੰਪ ਵੀ ਲਾਏ ਹੋਏ ਨੇ। ਔਰ ਇਹ ਦੱਸਦੇ ਨੇ ਕਿ UP ਦੇ ਵਿੱਚ ਪੰਜਾਬ ਦੇ ਵਿੱਚੋਂ ਹਜ਼ਾਰਾਂ ਲੱਖਾਂ ਪੰਜਾਬੀ ਪਰਿਵਾਰ, ਸਰਦਾਰ ਪਰਿਵਾਰ ਜਾ ਕੇ ਰਹਿ ਰਹੇ ਨੇ। ਇਹ ਕਹਿੰਦੇ ਨੇ ਕਿ ਜੇਕਰ ਕਿਸੇ ਇੱਕ ਪ੍ਰਵਾਸੀ ਦੀ, ਕਿਸੇ ਇੱਕ ਬਾਹਰਲੇ ਦੀ ਗਲਤੀ ਦੇ ਕਾਰਨ ਇੱਥੇ ਤੁਸੀਂ ਪੰਜਾਬ 'ਚ ਕਹਿ ਰਹੇ ਹੋ ਕਿ ਬਾਕੀ ਸਾਰਿਆਂ ਨੂੰ ਇੱਥੋਂ ਕੱਢੋ, ਤਾਂ ਫਿਰ ਗਲਤੀ ਤਾਂ ਸਾਡੇ ਵੀ ਕਈ ਬੰਦੇ, ਇਹ ਕਹਿੰਦੇ, UP 'ਚ ਕਰ ਦਿੰਦੇ ਨੇ। ਤੇ ਜੇ ਉੱਥੇ ਉਹਨਾਂ ਨੇ ਇਹ ਮਾਹੌਲ ਬਣਾਤਾ ਵੀ ਇਹਨਾਂ ਪੰਜਾਬੀਆਂ ਨੂੰ, ਇਹਨਾਂ ਸਰਦਾਰਾਂ ਨੂੰ, ਇਹਨਾਂ ਨੂੰ, ਸਿੱਖਾਂ ਨੂੰ UP ਚੋਂ ਕੱਢੋ, ਤਾਂ ਉਹ ਕਹਿੰਦੇ ਫਿਰ ਸਾਡਾ ਕੀ ਬਣੇਗਾ? ਇਹ ਕਹਿੰਦੇ ਕਿ ਇੱਥੋਂ ਤੁਸੀਂ ਜਿਹੜੇ ਪ੍ਰਵਾਸੀਆਂ ਨੂੰ ਕੱਢਣ ਦੀ ਗੱਲ ਕਰ ਰਹੇ ਹੋ, ਉਹ ਤਾਂ ਮਜ਼ਦੂਰ ਨੇ, ਉਹ ਤਾਂ ਦਿਹਾੜੀ ਛੱਡ ਕੇ ਜਾਂ 1000 2000 ਦੀ ਰੇਹੜੀ ਛੱਡ ਕੇ ਨਿਕਲ ਜਾਣਗੇ। ਪਰ ਜੇ ਉੱਥੇ ਉਹਨਾਂ ਨੇ ਮਾਹੌਲ ਬਣਾਤਾ ਵੀ ਇਹਨਾਂ ਨੂੰ, ਪੰਜਾਬੀਆਂ ਨੂੰ, ਸਰਦਾਰਾਂ ਨੂੰ UP ਚੋਂ ਕੱਢੋ, ਤਾਂ ਉਹ ਕਹਿੰਦੇ ਫੇਰ ਉੱਥੇ ਅਸੀਂ ਆਪਣੀਆਂ ਜ਼ਮੀਨਾਂ, ਆਪਣੇ ਕਾਰੋਬਾਰ ਜਿਹੜੇ ਅਸੀਂ 50-50 ਸਾਲ ਤੋਂ ਮਿਹਨਤ ਕਰਕੇ ਬਣਾਏ ਨੇ, ਉਹ ਛੱਡ ਕੇ ਫਿਰ ਅਸੀਂ ਕਿਵੇਂ ਨਿਕਲਾਂਗੇ? ਇਹ ਕਹਿੰਦੇ ਨੇ ਕਿ ਪੂਰੇ ਭਾਰਤ ਦੇ 28 ਸੂਬੇ ਨੇ ਤੇ ਸਾਰੇ ਸੂਬਿਆਂ ਦੇ ਵਿੱਚ ਅੱਧੇ ਪੰਜਾਬ ਜਿੰਨੇ ਲੋਕ ਵਸੇ ਹੋਏ ਨੇ ਬਾਕੀ ਸੂਬਿਆਂ ਦੇ ਵਿੱਚ, ਔਰ ਇਹ ਗੱਲ ਸੱਚ ਵੀ ਹੈ। ਦੇਖੋ, ਬਿਹਾਰ ਦੇ ਵਿੱਚ ਵੀ, UP ਦੇ ਵਿੱਚ ਵੀ, ਰਾਜਸਥਾਨ ਦੇ ਵਿੱਚ ਵੀ, ਕਰਨਾਟਕਾ ਦੇ ਵਿੱਚ ਵੀ, ਸ਼੍ਰੀਨਗਰ ਦੇ ਵਿੱਚ ਵੀ, ਔਰ ਲੇਹ ਲਦਾਖ ਜਿੱਥੇ ਪੱਥਰ ਸਾਹਿਬ ਗੁਰਦੁਆਰਾ ਸਾਹਿਬ ਹੈ, ਉੱਥੋਂ ਤੱਕ, ਕੇਰਲ ਤੱਕ, ਕੰਨਿਆ ਕੁਮਾਰੀ ਤੱਕ, ਬੰਬੇ ਤੱਕ ਲੱਖਾਂ ਪਰਿਵਾਰ ਪੰਜਾਬੀਆਂ ਦੇ ਵਸੇ ਹੋਏ ਨੇ। ਤਾਂ ਜਿਵੇਂ ਪੰਜਾਬ ਚੋਂ ਸਾਰੇ ਭਈਏ ਕੱਢਣ ਦੀ ਗੱਲ ਕੀਤੀ ਜਾ ਰਹੀ ਹੈ, ਜੇ ਸੱਚਮੁੱਚ ਜਿਹੜਾ ਖਤਰਾ ਇਹਨਾਂ ਨੂੰ ਹੈ, ਜੇ ਉੱਥੇ ਉਹਨਾਂ ਲੋਕਾਂ ਨੇ ਵੀ ਇਹੀ ਨਾਅਰਾ ਲਾਉਣਾ ਸ਼ੁਰੂ ਕਰਤਾ, ਤਾਂ ਫਿਰ ਸਾਡੇ ਇਹਨਾਂ ਪੰਜਾਬੀ ਸਰਦਾਰ ਭਰਾਵਾਂ ਦਾ ਕੀ ਬਣੇਗਾ? ਹੁਣ ਤੁਸੀਂ ਦੱਸੋ, ਜੇ ਇਹ ਮਾਹੌਲ ਚੱਲ ਪਿਆ ਵੀ ਜਿਹੜਾ ਜਿਹੜੇ ਸੂਬੇ ਦਾ ਨਹੀਂ, ਉਹਨੂੰ ਉੱਥੋਂ ਕੱਢੋ, ਤਾਂ ਫਿਰ ਇੱਥੇ ਬਣੇਗਾ ਕੀ? ਭਰਾਓ, ਫਿਰ ਇੱਥੇ ਬਹੁਤ ਵੱਡੀ ਖਾਨਾ ਜੰਗੀ ਫੈਲ ਜਾਏਗੀ। ਇਹ ਜਿਹੜੇ UP ਤੋਂ ਆਏ ਸਰਦਾਰ ਭਰਾ ਨੇ, ਇਹਨਾਂ ਦੇ ਅੰਦਰ ਇੱਕ ਡਰ ਹੈ। ਇਹ ਕਹਿੰਦੇ, ਤੁਸੀਂ ਤਾਂ ਮੌਜ ਨਾਲ ਇੱਥੇ ਨਾਅਰੇ ਲਾਈ ਜਾਂਦੇ ਹੋ ਤੇ ਸਾਡੇ ਲਈ ਉੱਥੇ 1984 ਵਾਲਾ ਮਾਹੌਲ ਨਾ ਬਣਾ ਦਿਓ, ਸਾਡੇ ਉੱਥੇ ਤੁਸੀਂ ਉਹਨਾਂ ਸਾਰਿਆਂ ਨੂੰ ਗਲ ਨਾ ਪਵਾ ਦਿਓ। ਇਹ ਚਿੰਤਾ ਉਹਨਾਂ ਦੀ ਵਾਜਬ ਹੈ। ਫਿਰ ਇਹ ਕਿੱਧਰ ਜਾਣਗੇ? ਤੁਸੀਂ ਦੇਖੋ, ਅਸੀਂ ਪੂਰੇ ਭਾਰਤ 'ਚ 2% ਆ, ਬਾਕੀ 98% ਲੋਕ, 98% ਲੋਕ ਦੂਜੇ ਨੇ। ਤਾਂ ਜੇ ਅਸੀਂ 2% ਹੋ ਕੇ ਜਿੱਥੇ ਅਸੀਂ ਬਹੁ ਗਿਣਤੀ 'ਚ, ਜ਼ਿਆਦੀ ਗਿਣਤੀ 'ਚ ਆ, ਉੱਥੇ ਅਸੀਂ ਐਂ ਕਵਾਂਗੇ ਵੀ ਇੱਕ ਵਿਅਕਤੀ ਨੇ ਪੰਜਾਬ ਦੇ ਵਿੱਚ ਗਲਤੀ ਕੀਤੀ ਤੇ ਸਾਰਿਆਂ ਨੂੰ ਕੱਢੋ, ਤਾਂ ਫਿਰ ਇਹ UP ਵਾਲੇ ਸਰਦਾਰ ਭਰਾ ਕਹਿੰਦੇ ਨੇ ਕਿ ਸਾਡੇ ਪੰਜਾਬੀ ਵੀ ਜਿਹੜੇ ਦੂਜੀਆਂ ਥਾਵਾਂ ਤੇ ਰਹਿੰਦੇ ਨੇ, ਉਹਨਾਂ ਦੇ ਵਿੱਚੋਂ ਵੀ ਕੁਝ ਲੋਕ ਐਦਾਂ ਦੀਆਂ ਮਾੜੀਆਂ ਗਲਤੀਆਂ ਉੱਥੇ ਕਰ ਦਿੰਦੇ ਨੇ, ਤਾਂ ਫਿਰ ਸਾਡਾ ਕੀ ਬਣੇਗਾ? ਹੁਣ ਤੁਸੀਂ ਇਹਦੇ ਉੱਪਰ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਤੁਹਾਨੂੰ ਕਿਵੇਂ ਲੱਗਦਾ ਹੈ ਇਸ ਵੀਰ ਦਾ ਇਹ ਵਿਚਾਰ, ਜਿਹੜੇ ਇਹਨਾਂ ਨੇ ਇੱਥੇ ਆ ਕੇ ਵੀਡੀਓ ਬਣਵਾ ਕੇ ਬੋਲੇ ਨੇ? ਸੱਚਮੁੱਚ ਉਹ ਡਰੇ ਹੋਏ ਨੇ? ਸੱਚਮੁੱਚ ਉਹਨਾਂ ਦੀ ਜਿਹੜੀ ਚਿੰਤਾ ਹੈ, ਉਹ ਮੈਨੂੰ ਤਾਂ ਬਿਲਕੁਲ ਵਾਜਬ ਲੱਗੀ ਆ, ਜਾਇਜ਼ ਲੱਗੀ ਆ। ਸੱਚਮੁੱਚ ਪੂਰੇ ਭਾਰਤ ਦੇ 28 ਸੂਬਿਆਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚ ਅੱਧੇ ਪੰਜਾਬ ਜਿੰਨੇ ਲੋਕ ਪੰਜਾਬ ਤੋਂ ਬਾਹਰਲੇ ਭਾਰਤ ਦੇ, ਇੰਡੀਆ ਦੇ ਸੂਬਿਆਂ 'ਚ ਰਹਿੰਦੇ ਨੇ। ਹੁਣ ਦੇਖੋ, ਇੱਥੇ ਮੈਂ ਇੱਕ ਸਵਾਲ ਇਹ ਵੀ ਜਵਾਬ ਦੇਣਾ ਚਾਹੂੰਗਾ। ਬਹੁਤ ਸਾਰੇ ਭਰਾ ਇਹ ਕਹਿੰਦੇ ਨੇ ਕਿ ਵੇਖੋ, ਜਿਹੜੇ ਸਾਡੇ ਗਏ ਨੇ, ਉਹ ਤਾਂ ਬਾਹਰਲੇ ਦੇਸ਼ਾਂ 'ਚ 50-50 ਲੱਖ ਲਾ ਕੇ ਗਏ ਨੇ। ਭਰਾਵੋ, ਬਾਹਰਲੇ ਦੇਸ਼ਾਂ ਦੀ ਗੱਲ ਆਪਾਂ ਛੱਡੀਏ, ਆਪਾਂ ਗੱਲ ਕਰੀਏ ਆਪਣੇ ਹੀ ਦੇਸ਼ ਦੇ 28 ਸੂਬੇ ਨੇ, 28, ਕਈਆਂ ਨੂੰ ਤਾਂ ਇਹ ਵੀ ਨਹੀਂ ਪਤਾ। ਅੱਛਾ, ਤੇ ਆਪਣੇ ਹੀ ਭਾਰਤ ਦੇ, ਆਪਣੇ ਹੀ ਇੰਡੀਆ ਦੇ ਜਿਹੜੇ ਬਾਕੀ ਸੂਬੇ ਨੇ, ਉੱਥੇ ਤਾਂ 50 ਲੱਖ ਲਾ ਕੇ ਜਾਂ ਵੀਜ਼ਾ ਲੈ ਕੇ ਜਾਣ ਦੀ ਲੋੜ ਨਹੀਂ ਪੈਂਦੀ। ਜਿਵੇਂ UP, ਬਿਹਾਰ ਵਾਲੇ ਇੱਧਰ ਆ ਜਾਂਦੇ ਨੇ, ਐਵੇਂ ਹੀ ਆਪਣੇ ਪੰਜਾਬੀ UP 'ਚ, ਬਿਹਾਰ 'ਚ, ਹਰਿਆਣੇ 'ਚ ਜਾਂ ਆਂਧਰਾ ਪ੍ਰਦੇਸ਼ 'ਚ ਜਾਂ ਝਾਰਖੰਡ 'ਚ ਹਰ ਥਾਂ ਤੇ ਜਾ ਸਕਦੇ ਨੇ ਔਰ ਰਹਿ ਸਕਦੇ ਨੇ ਤੇ ਰਹਿ ਰਹੇ ਨੇ। ਇੱਕ ਸਵਾਲ ਮੇਰੇ ਵੱਲੋਂ ਵੀ ਹੈ, ਤੁਸੀਂ ਦੱਸੋ ਭਰਾਵੋ ਵੀ ਦੋ ਤਰ੍ਹਾਂ ਦੇ ਪ੍ਰਵਾਸੀ ਪੰਜਾਬ 'ਚ ਆਏ। ਇੱਕ ਤਾਂ ਮਜ਼ਦੂਰ ਗਰੀਬ ਆਏ, ਇੱਕ ਪ੍ਰਵਾਸੀ ਉਹ ਆਏ ਜਿਹੜੇ ਬਹੁਤ ਅਮੀਰ ਸੀ, ਜਿਹੜੇ ਇੱਥੇ ਆਪਣੀਆਂ ਕੰਪਨੀਆਂ ਲਾਉਣ ਆਏ, ਆਪਣਾ ਮਾਲ ਵੇਚਣ ਆਏ, ਜਿਹੜੇ ਕਾਰਪੋਰੇਟ ਘਰਾਣੇ ਬਣ ਕੇ, ਜਿਹੜੇ ਵੱਡੇ ਅਮੀਰ ਪੂੰਜੀਪਤੀ ਬਣ ਕੇ ਇੱਥੇ ਆਏ। ਉਦਾਹਰਨ ਵਜੋਂ ਅੰਬਾਨੀ, ਅਡਾਨੀ, ਟਾਟੇ, ਬਿਰਲੇ, ਉਹ ਵੀ ਤਾਂ ਪ੍ਰਵਾਸੀ ਨੇ, ਉਹ ਕਿਹੜਾ ਪੰਜਾਬ ਦੇ ਨੇ? ਉਹਨਾਂ ਦੇ ਖਿਲਾਫ ਕਿਸੇ ਨੇ ਕਿਉਂ ਨਹੀਂ ਹੁਣ ਤੱਕ ਆਵਾਜ਼ ਉਠਾਈ?
ਤੁਸੀਂ ਦੇਖੋ, ਪੰਜਾਬ ਦੇ ਵਿੱਚ ਰਿਲਾਇੰਸ ਦੇ, ਜੀਓ ਦੇ 1400 ਦੇ ਨੇੜੇ ਤੇੜੇ ਪੈਟਰੋਲ ਪੰਪ ਲੱਗ ਗਏ। ਅਡਾਨੀ ਦੇ ਕਿੰਨੀਆਂ ਬੰਦਰਗਾਹਾਂ, ਕਿੰਨੇ ਉਹਨਾਂ ਨੇ ਆਪਣੇ ਇੱਥੇ ਪਲਾਂਟ ਲਾ ਲਏ, ਸੈਲੋ ਲਾ ਲਿਆ ਡਗਰੂ ਦੇ ਵਿੱਚ, ਹੋਰ ਕਿੰਨਾ ਕੁਝ ਫੈਕਟਰੀਆਂ ਕਾਰਖਾਨੇ ਉਹਨਾਂ ਨੇ ਆਪਣੇ ਇੱਥੇ ਲਾ ਲਏ। ਆਹ ਟਾਟਿਆਂ ਦਾ, ਆਹ ਬਿਰਲਿਆਂ ਦਾ ਸਮਾਨ ਕਿੰਨਾ ਵਿਕਦਾ ਪੂਰੇ ਪੰਜਾਬ ਦੇ ਬਾਜ਼ਾਰਾਂ ਦੇ ਉੱਪਰ। ਇਹਨਾਂ ਦੀਆਂ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਨੇ, ਉਹਨਾਂ ਦਾ ਕਬਜ਼ਾ ਹੈ। ਕੱਲੇ ਭਾਰਤ ਦੇ ਹੀ ਨਹੀਂ, ਬਲਕਿ ਜਿਹੜੇ ਭਾਰਤ ਤੋਂ ਵੀ ਬਾਹਰਲੇ ਵਿਦੇਸ਼ੀ ਕੰਪਨੀਆਂ ਦਾ ਕਬਜ਼ਾ ਹੈ। ਤਾਂ ਉਹਨਾਂ ਦੇ ਖਿਲਾਫ ਇਹ ਰੌਲਾ ਕਿਉਂ ਨਹੀਂ ਪਾਇਆ ਜਾ ਰਿਹਾ? ਕੱਲੇ ਜਿਹੜੇ ਮਜ਼ਦੂਰ ਪ੍ਰਵਾਸੀ ਨੇ, ਉਹਨਾਂ ਨੂੰ ਤਾਂ ਕੱਢਣ ਦੀ ਗੱਲ ਹੋ ਰਹੀ ਹੈ, ਤੇ ਜਿਹੜੇ ਕੰਪਨੀਆਂ ਕਾਰਪੋਰੇਟਾਂ ਵਾਲੇ ਅਮੀਰ ਪ੍ਰਵਾਸੀ ਇੱਥੇ ਆਏ ਨੇ, ਪੂਰੇ ਪੰਜਾਬ ਦੇ ਬਾਜ਼ਾਰ ਤੇ ਕਬਜ਼ਾ ਕਰਕੇ ਬਹਿ ਗਏ ਨੇ, ਉਹਨਾਂ ਦੇ ਖਿਲਾਫ ਕਿਉਂ ਨਹੀਂ ਰੌਲਾ ਪਾਇਆ ਜਾ ਰਿਹਾ? ਭਈਆਂ ਨਾਲੋਂ ਕਿਤੇ ਵੱਧ ਲੁੱਟ ਉਹ ਕੁਝ ਕੁ ਘਰਾਣੇ ਪੰਜਾਬ ਦੀ ਕਰ ਰਹੇ ਨੇ, ਹਜ਼ਾਰ ਨਹੀਂ, ਲੱਖ ਗੁਣਾ ਜ਼ਿਆਦਾ। ਹੁਣ ਜਿਹਨੂੰ ਇਹ ਨਹੀਂ ਪਤਾ, ਉਹਦਾ ਕੀ ਕਰ ਸਕਦੇ ਆ? ਤੇ ਜਿਹੜਾ ਪਤਾ ਹੋਣ ਦੇ ਬਾਵਜੂਦ ਜਾਣ ਕੇ ਘੋਗਲ ਕੰਨਾ ਬਣਿਆ, ਉਹਦਾ ਕੀ ਕਰ ਸਕਦੇ ਆ? ਜਿਹੜਾ ਹੁਸ਼ਿਆਰਪੁਰ ਦੇ ਵਿੱਚ ਇੱਕ ਪ੍ਰਵਾਸੀ ਨੇ ਜਿਹੜੀ ਘਟਨਾ ਕੀਤੀ ਹੈ, ਉਹਦੀ ਅਸੀਂ ਵੀ ਜ਼ੋਰਦਾਰ ਨਿਖੇਧੀ ਕਰਦੇ ਹਾਂ ਤੇ ਉਸ ਵਿਅਕਤੀ ਨੂੰ ਫਾਂਸੀ ਤੋਂ ਵੀ ਉੱਪਰ ਦੀ ਕੋਈ ਭੈੜੀ ਸਜ਼ਾ ਦੇਣੀ ਚਾਹੀਦੀ ਆ, ਜਿਹਦੇ ਨਾਲ ਸਾਰਿਆਂ ਲਈ ਇੱਕ ਮਿਸਾਲ ਬਣ ਸਕੇ। ਤਾਂ ਉੱਥੇ ਅਸੀਂ ਸਾਰੇ ਸਹਿਮਤ ਹਾਂ, ਪਰ ਇੱਕ ਵਿਅਕਤੀ ਦੀ ਗਲਤੀ ਦੀ ਸਜ਼ਾ ਸਾਰੇ ਪ੍ਰਵਾਸੀਆਂ ਨੂੰ, ਮੈਂ ਦੇਖ ਰਿਹਾ ਸੀ ਬਾਜ਼ਾਰਾਂ ਦੇ ਵਿੱਚ ਕਈ ਉਹ ਗਰੀਬ ਗੁਰਬੇ ਜਿਹੇ ਮਜ਼ਦੂਰ, ਉਹਨਾਂ ਦੀਆਂ ਲੱਗੀਆਂ ਰੇਹੜੀਆਂ ਮੂਧੀਆਂ ਕਰੀ ਜਾਂਦੇ ਨੇ। ਇਹ ਕਿਹੜੀ ਸੂਰਮਤਾਈ ਹੈ? ਸਾਡੇ ਗੁਰੂ ਸਾਹਿਬਾਨਾਂ ਨੇ ਜਿਹੜੀ ਸਾਨੂੰ ਸੋਚ ਦਿੱਤੀ ਹੈ, ਉਹ ਤਾਂ ਸਰਬ ਸਾਂਝੀਵਾਲਤਾ ਦੀ ਹੈ। ਉਹ ਤਾਂ ਕਿਸੇ ਵੀ ਤਰ੍ਹਾਂ ਦਾ ਵੀ ਥਾਂ ਦੇ ਆਧਾਰ ਤੇ ਜਾਂ ਬੋਲੀ ਦੇ ਆਧਾਰ ਤੇ ਜਾਂ ਜਾਤ ਜਾਂ ਕੌਮ ਦੇ ਆਧਾਰ ਤੇ ਕੋਈ ਵਿਤਕਰਾ ਕਰਨ ਦੀ ਗੱਲ ਹੀ ਨਹੀਂ ਕਰਦੀ। ਉਹ ਤਾਂ ਕਹਿੰਦੀ ਜਿਹੜਾ ਬੰਦਾ ਮਾੜਾ ਹੈ, ਉਹ ਚਾਹੇ ਤੁਹਾਡੇ ਵਿੱਚੋਂ ਹੋਵੇ, ਉਹਨੂੰ ਜਿਵੇਂ ਗੁਰੂ ਗੋਬਿੰਦ ਸਿੰਘ ਹੋਰਾਂ ਨੇ, ਮਸੰਦ ਸਾਡੇ ਵਿੱਚੋਂ ਹੀ ਸੀ, ਉਹਨਾਂ ਨੂੰ ਤੰਦੂਰਾਂ 'ਚ ਬਾਬਾ ਗੁਰੂ ਗੋਬਿੰਦ ਸਿੰਘ ਨੇ ਸਾੜਿਆ। ਤੇ ਜਿਹੜੇ ਚੰਗੇ ਸੀ, ਉਹ ਚਾਹੇ ਮੁਸਲਮ ਸੀਗੇ, ਗਨੀ ਖਾਂ, ਨਬੀ ਖਾਂ, ਪੀਰ ਬੁੱਧੂ ਸ਼ਾਹ, ਉਹਨਾਂ ਸਾਰਿਆਂ ਨੂੰ ਗਲ ਨਾਲ ਲਾਇਆ ਗੁਰੂ ਸਾਹਿਬਾਨਾਂ ਨੇ। ਮਤਲਬ ਉਹਨਾਂ ਨੇ ਕਿਹਾ ਸੀ ਬੋਲੀ ਦੇ ਆਧਾਰ ਤੇ, ਭਾਸ਼ਾ ਦੇ ਆਧਾਰ ਤੇ, ਖੇਤਰ ਦੇ ਆਧਾਰ ਤੇ, ਜਾਤ ਦੇ ਆਧਾਰ ਤੇ ਕੋਈ ਵਿਤਕਰਾ ਨਹੀਂ ਕਰਨਾ। ਤੇ ਆਪਾਂ ਨੂੰ ਤਾਂ ਦੁਨੀਆ ਲਈ ਮਿਸਾਲ ਬਣਨਾ ਚਾਹੀਦਾ ਹੈ। ਤੇ ਵੇਖੋ, ਬਾਕੀ ਸੂਬਿਆਂ 'ਚ ਸਾਡੇ ਬੰਦਿਆਂ ਨੂੰ ਕੱਢਣ ਦੀ ਗੱਲ ਉਹ ਨਹੀਂ ਕਰ ਰਹੇ, ਤੇ ਅਸੀਂ ਜਿਹੜੇ ਆਪਣੇ ਆਪ ਨੂੰ ਗੁਰੂ ਸਾਹਿਬਾਨਾਂ ਦੇ ਪੈਰੋਕਾਰ ਮੰਨਦੇ ਹਾਂ, ਅਸੀਂ ਬਾਹਰ ਕੱਢਣ ਦੀ ਗੱਲ ਕਰ ਰਹੇ ਹਾਂ। ਹੁਣ ਤੁਸੀਂ ਦੱਸੋ, ਕੀ ਇਹ ਜਾਇਜ਼ ਹੈ? ਹੁਣ ਦੂਜੇ ਪਾਸੇ ਤੁਸੀਂ ਦੇਖੋ, ਸ਼ਰਾਬ ਹੈ। ਸ਼ਰਾਬ ਨੇ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਕੀਤਾ ਆ। ਜਿੰਨੇ ਸਾਡੇ ਵਿਆਹ ਹੁੰਦੇ ਨੇ, ਲਗਭਗ ਅੱਧੇ ਨਾਲੋਂ ਵੱਧ ਵਿਆਹਾਂ ਤੇ ਸ਼ਰਾਬ ਲੜਾਈ ਪਾਉਂਦੀ ਹੈ। ਹੁਣ ਤੱਕ ਲੱਖਾਂ ਐਕਸੀਡੈਂਟ ਸ਼ਰਾਬ ਪੀ ਕੇ ਵਹੀਕਲ ਚਲਾਉਣ ਕਾਰਨ ਹੋਏ ਨੇ।
ਬੜਾ ਨੁਕਸਾਨ ਤਬਾਹੀ ਸ਼ਰਾਬ ਨੇ ਕੀਤੀ ਹੈ ਤੇ ਸ਼ਰਾਬ ਹਰ ਪਿੰਡ ਪਿੰਡ ਠੇਕਾ ਖੁੱਲ੍ਹਿਆ ਪਿਆ। ਤੇ ਜਿਹੜੇ ਕਹਿੰਦੇ ਨੇ ਭਈਆਂ ਨੇ ਨੁਕਸਾਨ ਕੀਤਾ ਹੈ, ਸ਼ਰਾਬ ਪੀਣ ਨੇ ਤਾਂ ਉਦੂੰ ਕਿਤੇ ਵੱਧ ਨੁਕਸਾਨ ਕੀਤਾ ਹੈ। ਤੇ ਜਿਹੜੇ ਇਹ ਨਹੀਂ ਮੰਨਦੇ, ਉਹ ਜਾਂ ਤਾਂ ਪੀਂਦੇ ਹੋਣਗੇ ਤੇ ਜਾਂ ਉਹਨਾਂ ਨੂੰ ਸਮਝ ਘੱਟ ਹੈ। ਪਰ ਮੇਰਾ ਸਵਾਲ ਇਹ ਆ ਕਿ ਸ਼ਰਾਬ ਦੇ ਖਿਲਾਫ ਅਸੀਂ ਮੋਰਚਾ ਕਿਉਂ ਨਹੀਂ ਲਾਇਆ? ਅਸੀਂ ਕਿਉਂ ਨਹੀਂ ਕਹਿੰਦੇ ਵੀ ਇਹ ਠੇਕੇ ਵੀ ਬੰਦ ਹੋਣੇ ਚਾਹੀਦੇ ਆ, ਗੁਰੂਆਂ ਪੀਰਾਂ ਦੀ ਧਰਤੀ ਹੈ। ਹੁਣ ਬਿਹਾਰ ਹੈ, ਬਿਹਾਰ ਨੂੰ ਅਸੀਂ ਕਹਿੰਦੇ ਆ ਭਈਆਂ ਦਾ ਸੂਬਾ, ਤੇ ਉੱਥੇ ਤਾਂ ਭਾਈ ਸ਼ਰਾਬ ਤੇ ਪਾਬੰਦੀ ਹੈ, ਉੱਥੇ ਤਾਂ ਸਰਕਾਰੀ ਠੇਕੇ ਵੀ ਹੈ ਨਹੀਂ ਗੇ, ਤੇ ਸਾਡੇ ਕਿਉਂ ਨਹੀਂ ਬੰਦ ਕਰਦੇ ਪਏ? ਇੱਥੇ ਤਾਂ ਅਸੀਂ ਗੁਰੂ ਸਾਹਿਬਾਨਾਂ ਦੇ ਵਾਰਸ ਰਹਿੰਦੇ ਆ। ਤੇ ਜਿਹੜੇ ਅੱਜ ਭਈਆਂ ਦੇ ਖਿਲਾਫ ਆਵਾਜ਼ ਉਠਾ ਰਹੇ ਨੇ, ਉਹ ਵੀ ਸ਼ਰਾਬਬੰਦੀ ਦਾ ਰੌਲਾ ਕਿਉਂ ਨਹੀਂ ਪਾਉਂਦੇ? ਇਹ ਵੱਡੇ ਸਵਾਲ ਨੇ ਭਾਈ। ਹੁਣ ਇੱਥੇ ਕਈ ਵੀਰ ਬਹੁਤ ਵੱਡੇ ਵਿਦਵਾਨ ਨੇ, ਉਹ ਗਾਲਾਂ ਕੱਢਣਗੇ। ਉਹ ਵਿਦਵਾਨੀ ਉਹਨਾਂ ਦੀ ਇਸੇ ਗੱਲ 'ਚ ਹੈ, ਗਾਲਾਂ ਕੱਢ ਕੇ, ਲੌਜਿਕ ਦਲੀਲ ਹੈ ਹੀ ਨਹੀਂ, ਗਾਲਾਂ ਹੀ ਕੱਢਣੀਆਂ ਆਉਂਦੀਆਂ ਬਸ, ਘਰੇ ਵੀ ਤੇ ਬਾਹਰ ਵੀ ਕੱਢੀ ਜਾਣਗੇ ਹੁਣ ਵੀ ਉਹ, ਪਰ ਆਪਾਂ ਪਰਵਾਹ ਨਹੀਂ ਕਰਦੇ। ਮੈਂ ਤਾਂ ਕਹਿੰਦਾ ਆ ਜਿਹੜੇ ਡਰੇ ਬੈਠੇ ਆ ਦੂਜੇ ਸੂਬਿਆਂ 'ਚ ਬੈਠੇ ਸਾਡੇ ਲੱਖਾਂ ਪੰਜਾਬੀ ਭਰਾ, ਇਹ ਵੀ ਤਾਂ ਪੰਜਾਬੀ ਨੇ। ਜੇ ਪੰਜਾਬ ਬਚਾਓ ਦੀ ਗੱਲ ਕਰਦੇ ਆ ਤਾਂ ਫਿਰ ਇਹਨਾਂ ਲੱਖਾਂ ਪਰਿਵਾਰਾਂ ਬਾਰੇ ਆਪਾਂ ਕਿਉਂ ਨਹੀਂ ਸੋਚਦੇ? ਮੰਨ ਲਓ ਇਹਨਾਂ ਨਾਲ ਉੱਥੇ ਵੱਡੀਆਂ ਅਣਹੋਣੀਆਂ ਹੋ ਜਾਣ, ਜਿਵੇਂ 84 'ਚ ਦਿੱਲੀ 'ਚ ਦੰਗੇ ਹੋਏ, ਫਿਰ ਅਸੀਂ ਕੀ ਕਰਾਂਗੇ? ਫਿਰ ਅਸੀਂ ਕਹਾਂਗੇ ਵੀ ਅਸੀਂ ਬਹੁਤ ਵੱਡੀ ਮਹਾਨ ਗੱਲ ਕੀਤੀ ਸੀ? ਬਿਲਕੁਲ ਗਲਤ ਆ। ਸੋ ਕਈ ਇੱਥੇ ਸਿਆਸਤਾਂ ਨੇ ਜਿਹੜੀਆਂ ਪਿੱਛੇ ਬਹਿ ਕੇ ਪਾੜੋ ਤੇ ਰਾਜ ਕਰੋ ਦੀ ਨੀਤੀ ਖੇਡ ਰਹੀਆਂ ਨੇ। ਕਈਆਂ ਨੇ ਇੱਥੇ ਪਹਿਲਾਂ ਵੀ ਚੋਣਾਂ ਲੜੀਆਂ ਨੇ ਰਾਜਨੇਤਾ ਬਣਨ ਲਈ, ਗਾਂਹ ਵੀ ਉਹਨਾਂ ਨੇ ਵੋਟਾਂ ਲੜਨੀਆਂ ਰਾਜਨੇਤਾ ਬਣਨ ਲਈ। ਉਹਨਾਂ ਨੂੰ ਪਛਾਣੋ ਕੌਣ ਕੌਣ ਨੇ ਜਿਹੜੇ ਵੋਟਾਂ 'ਚ ਖੜ੍ਹਦੇ ਨੇ ਤੇ ਬਾਅਦ 'ਚ ਸਮਾਜ ਸੇਵਕ ਬਣ ਜਾਂਦੇ ਹੁੰਦੇ ਨੇ। ਪਛਾਣਨ ਦੀ ਲੋੜ ਆ ਉਹਨਾਂ ਨੂੰ, ਪਛਾਣੋ। ਉਹ ਡਬਲ ਚੱਲੀ ਜਾਂਦੇ ਨੇ, ਆਪਦੇ ਘਰਾਂ 'ਚ ਭਈਏ ਰੱਖੇ ਹੋਏ ਨੇ, ਲੋਕਾਂ ਨੂੰ ਕਹੀ ਜਾਂਦੇ, "ਇਹਨਾਂ ਨੂੰ ਨਾ ਰੱਖੋ, ਇਹ ਤੁਹਾਡੀਆਂ ਕੁੜੀਆਂ, ਤੁਹਾਡੀਆਂ ਔਰਤਾਂ ਲੈ ਜਾਣਗੇ।" ਕਿੱਡੀਆਂ ਗਲਤ ਗੱਲਾਂ ਨੇ। ਤੁਸੀਂ ਦੇਖੋ, ਹਰ ਚੀਜ਼ ਨੂੰ ਸਮਝਣ ਦੀ ਆਪਾਂ ਕੋਸ਼ਿਸ਼ ਕਰੀਏ, ਅੰਨ੍ਹੇਵਾਹ ਹਵਾ ਦੇ ਮਗਰ ਨਾ ਲੱਗੀਏ। ਸੋ ਮੈਨੂੰ ਲੱਗਦਾ ਸਾਡੇ ਗੁਰੂ ਸਾਹਿਬਾਨਾਂ ਦੀ ਸਿੱਖਿਆ ਤੋਂ ਵੱਡੀ ਕੋਈ ਸਿੱਖਿਆ ਨਹੀਂ। ਸਰਬ ਸਾਂਝੀਵਾਲਤਾ ਦਾ ਸੰਦੇਸ਼ ਉਹਨਾਂ ਨੇ ਦਿੱਤਾ, ਉਹ ਸਾਨੂੰ ਰੱਖਣਾ ਚਾਹੀਦਾ ਹੈ। ਜਿਹੜਾ ਬੰਦਾ ਗਲਤ ਹੈ, ਉਹ ਚਾਹੇ ਸਾਡਾ ਤੇ ਚਾਹੇ ਬੇਗਾਨਾ ਹੈ, ਉਹਨੂੰ ਨਹੀਂ ਬਖਸ਼ਣਾ ਚਾਹੀਦਾ। ਪਰ ਜਿਹੜਾ ਬੰਦਾ ਸਹੀ ਹੈ, ਉਹਦੀ ਭਾਸ਼ਾ ਕਿਹੜੀ ਹੈ, ਉਹਦੀ ਜਾਤ ਕਿਹੜੀ ਹੈ, ਇਹ ਸਾਨੂੰ ਨਹੀਂ ਵੇਖਣਾ ਚਾਹੀਦਾ, ਇਹ ਸਾਨੂੰ ਨਹੀਂ ਵੇਖਣਾ ਚਾਹੀਦਾ। ਸੋ ਇਹ ਜਿਹੜਾ ਅਸੀਂ ਪੰਜਾਬ 'ਚ ਮਾਹੌਲ ਬਣਾ ਰਹੇ ਹਾਂ, ਇਹਦਾ ਭੁਗਤਾਨ ਸਾਡੇ ਹੀ ਬਾਹਰਲੇ ਸੂਬਿਆਂ 'ਚ ਬੈਠੇ ਭਾਈਚਾਰਿਆਂ ਨੂੰ ਕਰਨਾ ਪੈ ਸਕਦਾ। ਇਸ ਕਰਕੇ ਮੇਰੀ ਬੇਨਤੀ ਹੈ, ਆਪਾਂ ਇਹਨਾਂ ਦੀ ਪੁਕਾਰ ਨੂੰ ਸੁਣੀਏ। ਇਹ ਜਿਹੜੇ UP ਤੋਂ ਆਏ ਨੇ ਭਰਾ, ਜਿਨ੍ਹਾਂ ਦੀ ਵੀਡੀਓ ਚੱਲ ਰਹੀ ਹੈ, ਇਹ ਬੜਾ ਚਿੰਤਾ ਵਾਲੇ ਤਰੀਕੇ ਨਾਲ ਬੋਲਦੇ ਨਜ਼ਰ ਆ ਰਹੇ ਨੇ। ਆਪਾਂ ਨੂੰ ਸੋਚਣਾ ਚਾਹੀਦਾ ਹੈ। ਮੈਨੂੰ ਇੱਕ ਗੱਲ ਹੋਰ ਵੀ ਲੱਗਦੀ ਹੈ ਕਿ ਜਿਹੜੇ ਭਈਏ ਭਜਾਓ ਦੇ ਨਾਅਰੇ ਲਾ ਰਹੇ ਨੇ ਨਾ, ਪ੍ਰਵਾਸੀ ਮਜ਼ਦੂਰ ਭਜਾਉਣ ਦੀ ਗੱਲ ਕਰਨ ਵਾਲੇ ਜਿੰਨੇ ਵੀ ਨੇ, ਉਹਨਾਂ ਚੋਂ ਜ਼ਿਆਦਾਤਰ ਉਹੀ ਨੇ ਜਿਹੜੇ ਸਾਡੇ ਇੱਥੋਂ ਦੇ ਲੋਕਲ ਮਜ਼ਦੂਰਾਂ ਨੂੰ ਵੀ ਨਫ਼ਰਤ ਕਰਦੇ ਨੇ। ਇਹਨਾਂ ਚੋਂ ਜ਼ਿਆਦਾਤਰ ਉਹੀ ਨੇ ਜਿਹੜਾ ਝੋਨਾ ਲਵਾਈ ਦੇ ਸੀਜ਼ਨ ਵੇਲੇ ਜਦੋਂ ਸਾਡੇ ਲੋਕਲ ਮਜ਼ਦੂਰ, ਸਾਡੇ ਪੰਜਾਬੀ ਮਜ਼ਦੂਰ ਝੋਨਾ ਲਵਾਈ ਦਾ ਰੇਟ ਪੂਰਾ ਮੰਗਦੇ ਨੇ, ਤਾਂ ਉਹ ਫਿਰ ਮਤੇ ਪਾਉਂਦੇ ਨੇ ਵੀ ਅਸੀਂ ਵੱਟਾਂ ਤੇ ਨਹੀਂ ਚੜ੍ਹਨ ਦੇਣਾ। ਇਹ ਉਹੀ ਨੇ। ਇਸ ਤਰ੍ਹਾਂ ਇਹ ਮਜ਼ਦੂਰਾਂ ਦੇ ਖਿਲਾਫ ਨੇ, ਇਕੱਲੇ ਪ੍ਰਵਾਸੀਆਂ ਦੇ ਨਹੀਂ। ਗਰੀਬ ਗੁਰਬਾ ਵੇਖ ਕੇ ਚੜ੍ਹ ਜਾਣਾ, ਇਹ ਕਈਆਂ ਦੀ ਆਦਤ ਹੁੰਦੀ ਆ। ਵਰਨਾ ਜੇ ਪ੍ਰਵਾਸੀ ਭਜਾਉਣ ਦੀ ਗੱਲ ਹੋਵੇ ਤਾਂ ਜਿਹੜੀਆਂ ਕਾਰਪੋਰੇਟ ਘਰਾਣਿਆਂ ਵਾਲੀਆਂ ਕੰਪਨੀਆਂ ਨੇ ਵੱਧ ਲੁੱਟਿਆ, ਉਹਨਾਂ ਦੇ ਖਿਲਾਫ ਇਹ ਲੜਾਈ ਲੜਦੇ ਹੀ ਨਹੀਂ, ਬੋਲਦੇ ਹੀ ਨਹੀਂ, ਕੂੰਦੇ ਹੀ ਨਹੀਂ, ਛਿੱਤਰ ਵੱਡਾ ਉਹਨਾਂ ਦਾ ਤਾਂ ਕਰਕੇ। ਮੇਰੀਆਂ ਗੱਲਾਂ ਬਿਲਕੁਲ ਸਹੀ ਨੇ, ਤੋਲ ਕੇ ਵੇਖ ਲਿਓ। ਹਾਂ, ਕਈਆਂ ਨੂੰ, ਕੱਟੜ ਬੰਦਿਆਂ ਨੂੰ ਠੀਕ ਨਹੀਂ ਲੱਗਣਗੀਆਂ, ਦਿਮਾਗ ਬੰਦ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਠੀਕ ਨਹੀਂ ਲੱਗਣਗੀਆਂ। ਮੈਂ ਤਾਂ ਇਹੀ ਬੇਨਤੀ ਕਰਦਾ ਵੀ ਗੁਰੂ ਸਾਹਿਬਾਨਾਂ ਦੀ ਜਿਹੜੀ ਸੋਚ ਆ, ਤੁਸੀਂ ਦੱਸੋ, ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੋ ਭਲੇ ਕੋ ਮੰਦੇ। ਇਹਦਾ ਅਰਥ ਕੀ ਹੈ? ਜੇ ਇਹਦਾ ਅਰਥ ਕੱਢੀਏ, ਫੇਰ ਤਾਂ ਭਾਈ ਜਿਹੜਾ ਬੰਦੇ ਦਾ ਕੰਮ ਨਹੀਂ ਮਾੜਾ ਕੀਤਾ, ਉਹ ਚਾਹੇ ਕਿਸੇ ਜਾਤ ਦਾ ਹੈ ਤੇ ਕਿਸੇ ਬੋਲੀ ਵਾਲਾ ਬੰਦਾ ਹੈ, ਫਿਰ ਤਾਂ ਉਹਨੂੰ ਮੰਦਾ ਕਿਹਾ ਨਹੀਂ ਜਾ ਸਕਦਾ। ਤੇ ਜੇ ਅਸੀਂ ਗੁਰਬਾਣੀ ਨੂੰ ਕੱਲਾ ਮੱਥਾ ਹੀ ਹੁਣ ਤੱਕ ਟੇਕੀ ਜਾਂਦੇ ਹਾਂ, ਉਹਦੇ ਨਾ ਅਰਥ ਅਸੀਂ ਕੀਤੇ, ਨਾ ਸਮਝਿਆ, ਫਿਰ ਗੱਲ ਵੱਖਰੀ ਹੈ। ਮੈਨੂੰ ਲੱਗਦਾ ਸਾਨੂੰ ਗੁਰੂ ਸਾਹਿਬਾਨਾਂ ਦੇ ਮਹਾਨ ਉਪਦੇਸ਼ਾਂ ਨੂੰ ਸਮਝਣਾ ਚਾਹੀਦਾ ਹੈ। ਔਰ ਇਹ ਜਿਹੜੀ ਬਹੁਤ ਭੈੜੀ ਸਥਿਤੀ ਬਣ ਰਹੀ ਹੈ, ਜਿਹਦੇ ਕਾਰਨ ਸਾਡੇ ਆਪਣੇ ਹੀ ਪੰਜਾਬੀ ਜਿਹੜੇ ਦੂਜੇ ਸੂਬਿਆਂ 'ਚ ਰਹਿੰਦੇ ਨੇ, ਉਹ ਡਰ ਰਹੇ ਨੇ, ਤੇ ਸਾਨੂੰ ਉਹ ਮਾਹੌਲ ਪੰਜਾਬ 'ਚ ਨਹੀਂ ਬਣਾਉਣਾ ਚਾਹੀਦਾ। ਬਾਕੀ ਤੁਸੀਂ ਮੇਰੇ ਨਾਲੋਂ ਵੀ ਸਿਆਣੇ ਹੋ, ਸਮਝਦਾਰ ਹੋ, ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਕੁਝ ਵੀਰ ਇੱਥੋਂ ਤੱਕ ਚਲੇ ਗਏ, ਪਿਛਲੇ ਦਿਨੀਂ ਇੱਕ ਵੀਡੀਓ ਥੱਲੇ ਕਮੈਂਟ ਕਰ ਰਹੇ ਸੀ, ਇੱਕ ਬੰਦਾ ਗੁਰੂ ਸਾਹਿਬਾਨਾਂ ਦੀਆਂ ਜਿਹੜੀ ਬਾਣੀ ਦੀਆਂ ਉਦਾਹਰਨਾਂ ਦੇ ਕੇ ਗੱਲ ਕਰ ਰਿਹਾ ਸੀ, ਤੇ ਕੁਝ ਕਮੈਂਟ ਮੈਂ ਥੱਲੇ ਪੜ੍ਹੇ, ਉਹ ਕਹਿ ਰਹੇ, ਕਹਿੰਦੇ, "ਯਾਰ ਦੇਖ, ਤੂੰ ਆਪਦੀ ਗੱਲ ਕਰ, ਤੂੰ ਇਸ ਮੁੱਦੇ ਤੇ ਸਾਨੂੰ ਗੁਰੂਆਂ ਦੀਆਂ ਉਦਾਹਰਨਾਂ ਨਾ ਦੇ।" ਇਹਦਾ ਮਤਲਬ ਇਹ ਵੀ ਜਿਹੜੇ ਮੁੱਦੇ ਤੇ ਅਸੀਂ ਗਲਤ ਪੋਜੀਸ਼ਨ ਲੈ ਰਹੇ ਹਾਂ, ਉੱਥੇ ਸਾਨੂੰ ਗੁਰੂ ਸਾਹਿਬਾਨਾਂ ਦੀਆਂ ਉਦਾਹਰਨਾਂ ਤੇ ਉਹਨਾਂ ਦੀ ਸਿੱਖਿਆ ਦੇ ਨਾਲ ਵੀ ਜੇ ਕੋਈ ਸਮਝਾਏਗਾ ਤਾਂ ਅਸੀਂ ਸਮਝਾਂਗੇ ਵੀ ਉਹ ਗਲਤ ਕਰ ਰਿਹਾ ਹੈ। ਫਿਰ ਇਹ ਸਾਡੀ ਸਮਝ, ਸਾਡੀ ਮੱਤ, ਸਾਡੀ ਅਕਲ ਕਿੱਧਰ ਨੂੰ ਜਾ ਰਹੀ ਹੈ? ਤੁਸੀਂ ਸਾਰੇ ਮੇਰੇ ਨਾਲੋਂ ਸਿਆਣੇ ਹੋ, ਸਮਝਦਾਰ ਹੋ। ਬਹੁਤ ਮਿਹਰਬਾਨੀ, ਸ਼ੁਕਰੀਆ।